ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ ਦੇਖੋ, ਜਦੋਂ ਅਸੀਂ ਕੋਈ ਪੰਜਾਬੀ ਲੋਕ ਸਾਜ਼, ਤੂੰਬਾ, ਤੂੰਬੀਆਂ ਜਾਂ ਕਿਸੇ ਵੀ ਪ੍ਰਕਾਰ ਦਾ ਪੰਜਾਬੀ ਲੋਕ ਸਾਜ਼ ਜਦ ਅਸੀਂ ਇੰਡੀਆ ਤੋਂ ਬਾਹਰ ਨੂੰ ਪਾਰਸਲ ਕਰਦੇ ਹਾਂ, ਕੋਰੀਅਰ ਕਰਦੇ ਹਾਂ, ਤਾਂ ਉਹਦੇ ਲਈ ਇੱਕ ਸਪੈਸ਼ਲ ਪੈਕਿੰਗ ਬਣਾਈ ਜਾਂਦੀ ਹੈ, ਸਪੈਸ਼ਲ ਬਕਸਾ ਤਿਆਰ ਕੀਤਾ ਜਾਂਦਾ। ਤੇ ਆਹ ਦੇਖੋ ਜੀ, ਇਹ ਪਲਾਈ ਬੋਰਡ ਦਾ ਬਕਸਾ ਤਿਆਰ ਹੁੰਦਾ ਤੇ ਉਸਤਾਦ ਜੀ ਇਸ ਵਕਤ ਉਹੀ ਪਲਾਈ ਬੋਰਡ ਲੈਣ ਆਏ ਹੋਏ ਆ ਜੀ। ਤੇ ਇਹ ਜਿਹੜੇ ਸਾਡੇ ਪੰਜਾਬੀ ਲੋਕ ਸਾਜ਼ ਆ ਯੂ ਐਸ ਏ ਜਾ ਰਹੇ ਆ ਜੀ, ਇੱਕ ਤੂੰਬਾ ਇੱਕ ਤੂੰਬੀ, ਉਹਨਾਂ ਨੂੰ ਸਪੈਸ਼ਲ ਪਲਾਈ ਬੋਰਡ ਦਾ ਬਕਸਾ ਬਣਾ ਕੇ ਉਹਦੇ ਵਿੱਚ ਫਿੱਟ ਕਰਕੇ ਜਿਹੜਾ ਹੈਗਾ ਇਹ ਭੇਜਿਆ ਜਾਂਦਾ, ਕਿਉਂਕਿ ਰਾਹ ਵਿੱਚ ਅਗਰ ਅਸੀਂ ਉਹਨੂੰ ਕਿਸੇ ਕੱਚੇ ਵਸਤੂ ਦੇ ਵਿੱਚ ਜਾਂ ਕਿਸੇ ਆਮ ਤਰ੍ਹਾਂ ਉਹਨੂੰ ਭੇਜਿਆ ਜਾਵੇ ਤਾਂ ਉਹਨਾਂ ਦਾ ਟੁੱਟਣ ਫੁੱਟਣ ਦਾ ਜਿਹੜਾ ਹੈਗਾ ਖਤਰਾ ਬਣਿਆ ਰਹਿੰਦਾ। ਇਸ ਕਰਕੇ ਉਹਨੂੰ ਪੂਰਾ ਇੱਕ ਬਾਕਸ ਤਿਆਰ ਕਰਕੇ ਪਲਾਈ ਬੋਰਡ ਦਾ, ਉਸ ਬਾਕਸ ਦੇ ਵਿੱਚ ਪਾ ਕੇ ਫਿਰ ਉਹਨੂੰ ਭੇਜਿਆ ਜਾਂਦਾ ਜੀ। ਆਹ ਦੇਖੋ, ਆਹ ਪੂਰੇ ਦਾ ਪੂਰਾ ਆਹ ਜਿਹੜਾ ਬੋਰਡ ਹੈਗਾ, ਇਹ ਦੋ ਸੂਤ ਦੀ ਪਲਾਈ ਦਾ ਇਹ ਬੋਰਡ ਲਿੱਤਾ ਹੈਗਾ। ਇਹਦੇ ਵਿੱਚ ਫਿਰ ਉਹਨੂੰ ਤੂੰਬੇ ਨੂੰ ਔਰ ਤੂੰਬੀ ਨੂੰ ਪਾ ਕੇ ਭੇਜਿਆ ਜਾਊਗਾ। ਇਸ ਬੋਰਡ ਦਾ ਉਸਤਾਦ ਜੀ ਆਪ ਆਪਣੇ ਹੱਥਾਂ ਨਾਲ ਬਕਸਾ ਤਿਆਰ ਕਰਨਗੇ ਤੇ ਉਸ ਦੇ ਵਿੱਚ ਇਹਨਾਂ ਨੂੰ ਪਾ ਕੇ ਪੂਰੀ ਪੱਕੀ ਪੈਕਿੰਗ ਕਰਕੇ ਫਿਰ ਭੇਜਿਆ ਜਾਊਗਾ ਜੀ। ਇਹ ਜਾ ਰਹੇ ਆ ਪੰਜਾਬੀ ਲੋਕ ਸਾਜ਼ ਯੂ ਐਸ ਏ। ਤੇ ਜਦੋਂ ਇਹ ਪਲਾਈ ਬੋਰਡ ਦਾ ਬਕਸਾ ਤਿਆਰ ਕਰਿਆ ਜਾਊਗਾ, ਜਦੋਂ ਇਹ ਬਕਸਾ ਬਣਾਇਆ ਜਾਊਗਾ, ਉਹਦੀ ਵੀ ਵੀਡੀਓ ਮੈਂ ਵਿੱਚ ਲਾਊਂਗਾ ਜੀ। ਸੋ ਵਲੌਗ ਦੇ ਨਾਲ ਬਣੇ ਰਹੋ। ਸੋ ਦੇਖੋ ਜੀ, ਉਹ ਉਧਰ ਉਸਤਾਦ ਜੀ ਬੈਠੇ ਆ, ਉਹ ਹੋਰ ਜਿਹੜੀਆਂ ਚੀਜ਼ਾਂ ਹੈਗੀਆਂ, ਹੋਰ ਮਟੀਰੀਅਲ ਇਹਦੇ ਵਿੱਚੋਂ ਦੇਖ ਰਹੇ ਆ। ਤਾਂ ਪੰਜਾਬੀ ਲੋਕ ਸਾਜ਼ ਆ ਜਿਹੜੇ ਪੂਰੇ ਸਹੀ ਢੰਗ ਦੇ ਨਾਲ ਪੂਰੇ ਸਾਬਤ ਤੁਹਾਡੇ ਤੱਕ ਪਹੁੰਚਦੇ ਆ। ਆਹ ਦੇਖੋ ਜੀ ਦੋਸਤੋ, ਜਦੋਂ ਆਪਾਂ ਕਿਸੇ ਨੂੰ ਵੀ ਬਾਹਰ ਤੂੰਬੀਆਂ ਭੇਜਦੇ ਆ ਤਾਂ ਪੂਰਾ ਉਹਦਾ ਪੱਕਾ ਜਿਹੜਾ ਹੈਗਾ ਇਹ ਬਾਕਸ ਬਣਾਇਆ ਜਾਂਦਾ। ਆਹ ਦੇਖੋ ਜੀ, ਆਹ ਪਲਾਈ ਲੈ ਕੇ ਆਂਦੀ ਹੈ, ਬੋਰਡ ਪਲਾਈ, ਪਲਾਈ ਬੋਰਡ। ਤੇ ਆਹ ਦੇਖੋ ਜੀ, ਹੁਣ ਇਹਦਾ ਬਣਾਇਆ ਜਾਊਗਾ ਜੀ ਬਕਸਾ। ਸੋ ਤੁਹਾਡੇ ਨਾਲ ਸਾਰੀ ਵੀਡੀਓ ਆਪਾਂ ਸ਼ੇਅਰ ਕਰਾਂਗੇ, ਵੀਡੀਓ ਦੇ ਵਿੱਚ ਸਾਰਾ ਤੁਹਾਨੂੰ ਦਿਖਾਇਆ ਜਾਊਗਾ ਜੀ ਕਿੱਦਾਂ ਅਸੀਂ ਬਕਸਾ ਤਿਆਰ ਕਰਦੇ ਹਾਂ। ਇਸ ਤੂੰਬੇ ਲਈ ਦੋਸਤੋ ਬਕਸਾ ਤਿਆਰ ਹੋ ਰਿਹਾ ਜੀ। ਉਹ ਆਹ ਤੂੰਬਾ ਏ ਜਿਹਦੇ ਲਈ ਇਹ ਬਕਸਾ ਤਿਆਰ ਕੀਤਾ ਜਾ ਰਿਹਾ। ਦੇਖੋ ਜੀ, ਤੋਂ ਪਹਿਲਾਂ ਤਾਂ ਆਹ ਤੂੰਬਾ ਪਾਇਆ ਜੀ ਅਖਬਾਰ ਦੇ ਵਿੱਚ ਲਪੇਟ ਕੇ, ਆਹ ਦੇਖੋ ਜੀ। ਤੇ ਇਹਦੇ ਦੂਸਰੀ ਸਾਈਡ ਪਾਈ ਹੈ ਜੀ ਤੂੰਬੀ। ਆਹ ਦੇਖੋ ਜੀ, ਆਹ ਹੈਗੀ ਆ ਤੂੰਬੀ। ਅਖਬਾਰਾਂ ਦੇ ਵਿੱਚ ਲਪੇਟ ਕੇ ਤੂੰਬੀ ਪਾਈ ਜਾਂਦੀ ਆ। ਬਕਸਾ ਪੂਰਾ ਮਜ਼ਬੂਤ ਢੰਗ ਦੇ ਨਾਲ ਬਣਾਇਆ ਜਾਂਦਾ। ਤੇ ਉਸ ਤੋਂ ਬਾਅਦ ਆ ਦੇਖੋ ਜੀ, ਇਹਨੂੰ ਫਿਰ ਆ ਸਪੰਜ ਪਾਈ ਜਾਂਦੀ ਆ ਸਾਈਡਾਂ ਪਰ ਕਿ ਤੂੰਬੇ ਨੂੰ ਜਾਂ ਤੂੰਬੀ ਨੂੰ ਕੋਈ ਵੀ ਆਂਚ ਨਾ ਆਵੇ। ਤੇ ਆਹ ਸਾਈਡਾਂ ਪਰ ਲਾਇਆ ਜਾਂਦਾ ਜੀ ਸਰਮੈਕਾ। ਆਹ ਦੇਖੋ, ਆਹ ਸਾਰੀ ਸਪੰਜ ਵਿੱਚ ਪਾਈ ਹੋਈ ਆ। ਆਹ ਦੇਖੋ, ਪੂਰੀ ਮਜ਼ਬੂਤ ਢੰਗ ਨਾਲ ਪੈਕੇਜ ਕਰਕੇ, ਇਹਦਾ ਇੱਕ ਪੈਕੇਜ ਬਣਾ ਕੇ ਪੂਰਾ ਮਜ਼ਬੂਤੀ ਵਾਲਾ ਫਿਰ ਇਹ ਪਾਰਸਲ ਕੀਤੇ ਜਾਂਦੇ ਆ, ਤਾਂ ਜੋ ਰਸਤੇ ਦੇ ਵਿੱਚ ਇਹਨਾਂ ਦੀ ਜਿੱਦਾਂ ਭੰਨ ਤੋੜ ਨਾ ਹੋਵੇ ਕਿਸੇ ਵੀ ਢੰਗ ਦੀ, ਕਿਉਂਕਿ ਕੋਰੀਅਰ ਵਾਲੇ, ਪਾਰਸਲ ਵਾਲੇ ਜਿਹੜੇ ਕਰਮਚਾਰੀ ਹੁੰਦੇ ਆ, ਕਈ ਵਾਰ ਉਹ ਐਦਾਂ ਹੀ ਭਗਾ ਭਗਾ ਕੇ ਚੀਜ਼ਾਂ ਮਾਰਦੇ ਆ, ਕਿਉਂਕਿ ਜਹਾਜ਼ ਰਾਹੀਂ ਇਹ ਸਮਾਨ ਜਾਣਾ। ਅਸੀਂ ਸਪੀਡ ਕੋਰੀਅਰ ਕਰਦੇ ਹੁੰਦੇ ਆ ਜੀ। ਅੱਜ ਫਾਸਟ ਵਾਲਾ ਕਰਦੇ ਆ ਜਿਹੜਾ ਪਾਰਸਲ ਕਰਦੇ ਆ, ਇੱਕ ਸਲੋ ਹੁੰਦਾ, ਇੱਕ ਸਪੀਡ ਹੁੰਦਾ। ਅਸੀਂ ਹਮੇਸ਼ਾ ਸਪੀਡ ਵਾਲਾ ਕੋਰੀਅਰ ਕਰਦੇ ਆ ਤਾਂ ਜੋ ਇਹ ਜਿਹੜੇ ਪੰਜਾਬੀ ਲੋਕ ਸਾਜ਼ ਆ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕਣ ਔਰ ਤੁਹਾਡੇ ਕੋਲ ਬਿਲਕੁਲ ਤੰਦਰੁਸਤ ਪਹੁੰਚ ਸਕਣ, ਬਿਲਕੁਲ ਸੇਫ ਪਹੁੰਚ ਸਕਣ, ਇਹਨਾਂ ਨੂੰ ਕੋਈ ਵੀ ਆਂਚ ਨਾ ਆਵੇ। ਦੇਖੋ, ਆ ਜਿਹੜੀ ਹੈਗੀ ਆ ਦੋ ਸੂਤ ਦੀ ਪਲਾਈ ਬੋਰਡ ਦੇ ਨਾਲ ਬਕਸਾ ਬਣਾ ਕੇ ਉਹਦੇ ਵਿੱਚ ਫਿੱਟ ਕਰਕੇ ਪੰਜਾਬੀ ਲੋਕ ਸਾਜ਼ ਆ ਜਿਹੜੇ ਤੁਹਾਡੇ ਤੱਕ ਪਹੁੰਚਾਏ ਜਾਂਦੇ ਆ।
ਦੋਸਤੋ, ਹੁਣ ਇਹ ਬਕਸਾ ਹੋ ਗਿਆ ਹੈ ਜੀ ਪੂਰਾ ਕੰਪਲੀਟ, ਪੂਰਾ ਤਿਆਰ। ਦੇਖੋ, ਸਾਰੇ ਸਾਈਡਾਂ ਤੇ ਸਰਮੈਕਾ ਲਾ ਕੇ ਪਲਾਈ ਦਾ ਬੋਰਡ ਦਾ ਬਕਸਾ ਬਣਾ ਕੇ ਤੇ ਆਹ ਦੇਖੋ ਜੀ, ਪੂਰਾ ਕੰਪਲੀਟ ਹੋ ਚੁੱਕਿਆ ਜੀ ਇਹ। ਆਹ ਦੇਖੋ ਜੀ, ਆਹ ਸਾਈਡਾਂ ਪਰ ਵੀ ਟੇਪ ਲਗਾ ਦਿੱਤੀ ਹੈ ਤੇ ਐਡਰੈਸ ਅਸੀਂ ਆਹ ਲਿਖ ਦਿੱਤਾ ਹੈ ਜੀ ਜਿੱਥੇ ਇਹ ਜਾਣਾ ਹੈ। ਆਹ ਸਾਡਾ ਐਡਰੈਸ ਆ ਤੇ ਆਹ ਐਡਰੈਸ ਹੈ ਜਿੱਥੇ ਇਹ ਬਕਸਾ ਹੈਗਾ ਹੈ ਜੀ ਜਾਣਾ, ਜਿੱਥੇ ਪਹੁੰਚਣਾ ਹੈ, ਯੂ ਐਸ ਏ ਪਹੁੰਚਣਾ ਜੀ। ਇਹ ਪੰਜਾਬੀ ਲੋਕ ਸਾਜ਼ ਇਸ ਵਿੱਚ ਹੈਗਾ ਇੱਕ ਤੂੰਬਾ ਦੋ ਤਾਰਾ ਤੇ ਇੱਕ ਹੈਗੀ ਹੈ ਇਹਦੇ ਵਿੱਚ ਤੂੰਬੀ। ਤੇ ਹੁਣ ਅਸੀਂ ਪਾਰਸਲ ਕਰ ਦੇਣਾ ਹੈਗਾ ਤੇ ਇਹ ਚਾਰ ਜਾਂ ਪੰਜ ਦਿਨ ਦੇ ਵਿੱਚ ਵਿੱਚ ਯੂ ਐਸ ਏ ਪਹੁੰਚ ਜਾਣਾ ਹੈ ਜੀ। ਸੋ ਦੇਖੋ, ਪੂਰੀ ਮਜ਼ਬੂਤੀ ਦੇ ਨਾਲ ਇਹਦੀ ਪੈਕਿੰਗ ਕੀਤੀ ਜਾਂਦੀ ਹੈ ਤਾਂ ਜੋ ਵਿੱਚ ਪਏ ਲੋਕ ਸਾਜ਼ਾਂ ਨੂੰ ਕੋਈ ਵੀ ਆਂਚ ਨਾ ਆਵੇ, ਇੱਕ ਝਰੀਟ ਤੱਕ ਨਾ ਆਵੇ। ਉਹਨਾਂ ਲੋਕ ਸਾਜ਼ਾਂ ਨੂੰ ਵੀ ਪਹਿਲਾਂ ਪੋਲੀਥੀਨ ਦੇ ਵਿੱਚ ਲਪੇਟਿਆ ਜਾਂਦਾ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਅਖਬਾਰ ਦੇ ਵਿੱਚ ਲਪੇਟਿਆ ਜਾਂਦਾ, ਫਿਰ ਉਹਨਾਂ ਦੇ ਸਾਈਡਾਂ ਦੇ ਉੱਪਰ ਸਪੰਜ ਲਗਾਈ ਜਾਂਦੀ ਹੈ, ਫਿਰ ਬਕਸਾ ਬਕਸੇ ਦੇ ਵਿੱਚ ਪਾ ਕੇ ਉਹਨੂੰ ਪੂਰੀ ਤਰ੍ਹਾਂ ਪ੍ਰੋਪਰ ਕੰਪਲੀਟ ਬੰਦ ਕਰਕੇ ਫਿਰ ਅਸੀਂ ਇਹਨੂੰ ਕੋਰੀਅਰ ਵਾਲਿਆਂ ਦੇ ਹਵਾਲੇ ਕਰ ਦਿੰਦੇ ਹਾਂ ਜੀ।